Chandigarh ਵਾਲਿਆਂ ਦੇ ਲਈ ਵੱਡੀ ਖਬਰ, ਹੁਣ ਟੈਕਸੀ ਆਟੋ ਦਾ ਸਫ਼ਰ ਹੋਵੇਗਾ ਹੋਰ ਮਹਿੰਗਾ। 5 ਸੀਟਰ ਦੇ ਲਈ 50 ਰੁਪਏ ਦੇਣੇ ਪੈਣਗੇ ਹੋਰ ਵੱਧ। ਪ੍ਰਸ਼ਾਸਨ ਦੇ ਵੱਲੋਂ ਤੈਅ ਕੀਤਾ ਗਿਆ ਕਿਰਾਇਆ। ਜੀ ਹਾਂ, Chandigarh ਵਾਸੀਆਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਦਰਅਸਲ ਆਟੋ ਹੋਵੇ ਜਾਂ ਫਿਰ ਟੈਕਸੀ ਹੋਵੇ ਜਾਂ ਫਿਰ ਬਾਈਕ ਕਿਉਂ ਨਾ ਹੋਵੇ, ਇਹਨਾਂ ਸਾਰਿਆਂ ਦਾ ਕਿਰਾਇਆ ਜੋ ਕਿ ਹੁਣ ਵੱਧ ਚੁੱਕਿਆ ਹੈ। ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਕਿਰਾਇਆ ਵੀ, ਜਿਹੜੀ ਕਿ ਕਿਰਾਏ ਦੀ ਪੂਰੀ ਜਾਣਕਾਰੀ ਵੀ ਸਾਂਝੀ ਕਰ ਦਿੱਤੀ ਗਈ ਹੈ, ਪੂਰੀ ਲਿਸਟ ਸਾਹਮਣੇ ਆ ਚੁੱਕੀ ਹੈ। ਤਾਂ ਜੇਕਰ ਤੁਸੀਂ ਵੀ Chandigarh ਦੇ ਵਿੱਚ ਸਫ਼ਰ ਕਰ ਰਹੇ ਹੋ ਤਾਂ ਸਫ਼ਰ ਹੋਰ ਮਹਿੰਗਾ ਹੋਵੇਗਾ, ਕਿਉਂਕਿ ਰੇਟ ਜਿਹੜੇ ਕਿ ਵਧਾ ਦਿੱਤੇ ਗਏ ਨੇ। ਬੇਸ਼ੱਕ ਤੁਸੀਂ ਥੋੜੀ ਦੂਰ ਲਈ ਜਾਣਾ ਹੋਵੇ, 1 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਵੀ ਜਾਣਾ ਹੋਵੇ ਤਾਂ ਉਸ ਦੇ ਰੇਟ ਵੱਧ ਜਾਣਗੇ। ਤਾਂ ਧਿਆਨ ਨਾਲ ਤੁਸੀਂ ਜੇਕਰ ਆਟੋ ਦੇ ਵਿੱਚ ਬਹਿੰਦੇ ਹੋ, ਟੈਕਸੀ ਬੁੱਕ ਕਰਦੇ ਹੋ ਤਾਂ ਪਹਿਲਾਂ ਜੋ ਕਿ ਕਿਰਾਏ ਨੂੰ ਲੈ ਕੇ ਜ਼ਰੂਰ ਗੱਲਬਾਤ ਕਰ ਲਿਓ। ਦੱਸ ਦਈਏ ਕਿ Chandigarh ਦੇ ਵਿੱਚ ਯਾਤਰੀਆਂ ਨੂੰ ਹੁਣ ਵੱਡਾ ਝਟਕਾ ਲੱਗ ਸਕਦਾ ਹੈ। ਦੱਸ ਦਈਏ ਕਿ ਸ਼ਹਿਰ ਦੇ ਵਿੱਚ ਟੈਕਸੀ, ਆਟੋ, ਈ ਰਿਕਸ਼ਾ ਅਤੇ ਬਾਈਕ ਟੈਕਸੀ ਦੇ ਵਿੱਚ ਸਫ਼ਰ ਕਰਨਾ ਹੁਣ ਮਹਿੰਗਾ ਹੋ ਗਿਆ। ਪ੍ਰਸ਼ਾਸਨ ਨੇ ਵੱਖ-ਵੱਖ ਕਿਰਾਏ ਵੀ ਤੈਅ ਕੀਤੇ ਨੇ, ਜਿਵੇਂ ਕਿ 3 ਕਿਲੋਮੀਟਰ ਦੇ ਲਈ ਇੱਕ ਨਿਸ਼ਚਿਤ ਕਿਰਾਇਆ ਹੈ। ਇਸ ਤੋਂ ਬਾਅਦ ਕਿਲੋਮੀਟਰ ਦੇ ਅਨੁਸਾਰ ਕਿਰਾਇਆ ਵਸੂਲਿਆ ਜਾਵੇਗਾ। ਟਰਾਂਸਪੋਰਟ ਵਿਭਾਗ ਨੇ ਸੋਮਵਾਰ ਯਾਨੀ ਕਿ ਬੀਤੇ ਦਿਨ ਇਸ ਸੰਬੰਧੀ ਇੱਕ ਆਦੇਸ਼ ਵੀ ਜਾਰੀ ਕੀਤਾ ਹੈ। ਦੱਸ ਦਈਏ ਕਿ ਇਹ ਆਦੇਸ਼ ਸੋਮਵਾਰ ਯਾਨੀ ਕਿ ਕੱਲ ਤੋਂ ਲਾਗੂ ਹੋ ਗਿਆ ਹੈ। ਹੁਣ ਪੰਜ ਸੀਟਾਂ ਵਾਲੀ ਟੈਕਸੀ ਦੇ ਵਿੱਚ 3 ਕਿਲੋਮੀਟਰ ਦਾ ਕਿਰਾਇਆ ਜੋ ਕਿ 90 ਰੁਪਏ ਹੋਵੇਗਾ। ਇਸ ਤੋਂ ਬਾਅਦ 1 ਕਿਲੋਮੀਟਰ ਦੇ ਲਈ 25 ਰੁਪਏ ਵਸੂਲੇ ਜਾਣਗੇ। ਹਾਲਾਂਕਿ ਇਸ ਆਦੇਸ਼ ਤੋਂ ਬਾਅਦ ਲੋਕਾਂ ਨੂੰ ਹੋਰ ਖਰਚ ਕਰਨਾ ਪਵੇਗਾ। ਜਦੋਂ ਕਿ ਪੰਜ ਸੀਟਾਂ ਵਾਲੀਆਂ ਟੈਕਸੀਆਂ ਦੇ ਡਰਾਈਵਰਾਂ ਦੇ ਨਾਲ ਗੱਲ ਕੀਤੀ ਗਈ, ਉਹਨਾਂ ਨੇ ਦੱਸਿਆ ਹੈਗਾ ਕਿ ਪਹਿਲਾਂ ਉਹ ਹਰ ਕਿਲੋਮੀਟਰ ਦੇ ਲਈ 14 ਤੋਂ 15 ਰੁਪਏ ਵਸੂਲਦੇ ਸਨ, ਯਾਨੀ ਕਿ ਉਹ 3 ਕਿਲੋਮੀਟਰ ਦੇ ਲਈ 39 ਜਾਂ ਫਿਰ 42 ਰੁਪਏ ਵਸੂਲਦੇ ਸਨ, ਪਰ ਹੁਣ ਲੋਕਾਂ ਨੂੰ 3 ਕਿਲੋਮੀਟਰ ਦੇ ਲਈ 90 ਰੁਪਏ ਦੇਣੇ ਪੈਣਗੇ। ਲੋਕਾਂ ਨੂੰ 50 ਰੁਪਏ ਹੋਰ ਦੇਣੇ ਪੈਣਗੇ। ਦੱਸ ਦਈਏ ਕਿ ਸਵਾਰੀ ਪਹਿਲਾਂ ਹੀ ਆਪਣੇ ਕਿਰਾਏ ਨੂੰ ਲੈ ਕੇ ਪੁਸ਼ਟੀ ਕਰ ਲੈਣ। ਟਰਾਂਸਪੋਰਟ ਸਕੱਤਰ ਦੀਪਕ ਲਾਕੜਾ ਦੇ ਵੱਲੋਂ ਇਹ ਜਾਰੀ ਹੁਕਮ ਕਿਹਾ ਗਿਆ ਹੈਗਾ ਕਿ ਜੇਕਰ ਕੋਈ ਡਰਾਈਵਰ ਨਿਰਧਾਰਤ ਦਰ ਤੋਂ ਵੱਧ ਪੈਸੇ ਮੰਗਦਾ ਹੈ ਤਾਂ ਯਾਤਰੀ ਸ਼ਿਕਾਇਤ ਵੀ ਕਰ ਸਕਦਾ ਹੈ ਤੇ ਲੋਕ ਟਰਾਂਸਪੋਰਟ ਵਿਭਾਗ ਜਾਂ ਫਿਰ ਪੁਲਿਸ ਹੈਲਪਲਾਈਨ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਨੇ। ਦੱਸ ਦਈਏ ਕਿ Chandigarh ਆਟੋ ਯੂਨੀਅਨ ਦੇ ਮੁਖੀ ਅਨਿਲ ਕੁਮਾਰ ਨੇ ਕਿਹਾ ਹੈਗਾ ਕਿ ਪਹਿਲਾਂ ਉਹ 1 ਕਿਲੋਮੀਟਰ ਦੇ ਲਈ 14 ਰੁਪਏ ਲੈਂਦੇ ਸਨ ਤੇ ਇਸ ਤੋਂ ਬਾਅਦ ਉਹ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ 7 ਰੁਪਏ ਵੱਧ ਲੈਂਦੇ ਸਨ, ਯਾਨੀ ਕਿ 3 ਕਿਲੋਮੀਟਰ ਦੇ ਲਈ 28 ਰੁਪਏ ਲਏ ਜਾਂਦੇ ਸਨ। ਇਸ ਹੁਕਮ ਤੋਂ ਬਾਅਦ ਹੁਣ ਉਹਨਾਂ ਨੂੰ ਪ੍ਰਤੀ 3 ਕਿਲੋਮੀਟਰ 22 ਰੁਪਏ ਦਾ ਲਾਭ ਹੈ, ਕਿਉਂਕਿ ਹੁਣ 3 ਕਿਲੋਮੀਟਰ ਦਾ ਕਿਰਾਇਆ ਜਿਹੜਾ ਕਿ 50 ਰੁਪਏ ਨਿਰਧਾਰਿਤ ਕਰ ਦਿੱਤਾ ਗਿਆ ਹੈ। ਤਾਂ Chandigarh ਦੱਸ ਦਈਏ ਕਿ ਕੈਬ ਡਰਾਈਵਰ ਐਸੋਸੀਏਸ਼ਨ ਦੇ ਪ੍ਰਧਾਨ ਅਮਨਦੀਪ ਸਿੰਘ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈਗਾ ਕਿ ਕਈ ਦਿਨਾਂ ਤੋਂ ਭੁੱਖ ਹੜਤਾਲ ਦੇ ਉੱਤੇ ਸਨ। Chandigarh ਭਾਜਪਾ ਦੇ ਸਾਬਕਾ ਪ੍ਰਧਾਨ ਅਰੁਣ ਸੁਧਾ ਉਹਨਾਂ ਕੋਲ ਆਏ ਅਤੇ ਉਹਨਾਂ ਨੂੰ ਆਪਣੇ ਨਾਲ Chandigarh ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਕੋਲ ਲੈ ਗਏ।
ਉਹਨਾਂ ਨੇ ਆਪਣਾ ਮੰਗ ਪੱਤਰ ਉਹਨਾਂ ਨੂੰ ਸੌਂਪਿਆ ਤੇ ਉਹਨਾਂ ਨੇ ਮੰਗ ਪੱਤਰ ਦੇ ਵਿੱਚ ਜੋ ਕਿ ਮੰਗ ਸੀ ਕਿ ਨਿੱਜੀ ਕੰਪਨੀਆਂ ਨੂੰ ਲਗਾਮ ਦਿੱਤੀ ਜਾਵੇ ਤੇ ਇਸ ਦੇ ਲਈ ਲੰਬੀ ਲੜਾਈ ਲੜੀ ਹੈ ਤੇ ਇਸ ਹੁਕਮ ਤੋਂ ਬਾਅਦ ਉਹ ਪ੍ਰਸ਼ਾਸਨ ਦਾ ਸਵਾਗਤ ਕਰਦੇ ਨੇ। ਤਾਂ ਵੱਡੀ ਅਪਡੇਟ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੱਸ ਦਈਏ ਕਿ ਆਟੋ ਚਾਲਕਾਂ ਨੂੰ ਪ੍ਰਤੀ 3 ਕਿਲੋਮੀਟਰ 22 ਰੁਪਏ ਦਾ ਲਾਭ ਜਿਹੜਾ ਕਿ ਮਿਲੇਗਾ। ਤੇ ਜੇਕਰ ਤੁਸੀਂ ਵੀ Chandigarh ਦੇ ਵਿੱਚ ਸਫ਼ਰ ਕਰ ਰਹੇ ਹੋ ਤਾਂ ਇੱਕ ਖਾਸ ਖਬਰ ਤੁਹਾਡੇ ਲਈ ਹੈ, ਕਿਉਂਕਿ ਦੱਸ ਦਈਏ ਕਿ ਸਫ਼ਰ ਹੋਰ ਮਹਿੰਗਾ ਹੋ ਚੁੱਕਿਆ ਹੈ। ਤਾਂ ਯਾਤਰੀ ਜਿਹੜੇ ਕਿ ਹੁੰਦੇ ਨੇ, ਉਹ ਪਹਿਲਾਂ ਤੋਂ ਹੀ ਡਰਾਈਵਰ ਦੇ ਨਾਲ ਕਿਰਾਏ ਨੂੰ ਲੈ ਕੇ ਪੁਸ਼ਟੀ ਕਰ ਲੈਣ।